ਹਾਂ, ਜਿੰਨਾ ਚਿਰ ਮੇਰੇ ਘਰੇ ਰੁਪਿੰਦਰ ਜਲਾਲ ਨਹੀਂ ਨਾ ਜਾਂਦਾਗਾ, ਓਨਾ ਚਿਰ ਮੈਂ ਨੀਂਹ ਨਹੀਂ ਰੱਖਣੀ ਗੀ।
ਲੈ ਵੀ ਰੁਪਿੰਦਰ ਜਲਾਲ ਨੂੰ ਇੱਕ ਖਾਸ ਬੇਨਤੀ ਹੈ, ਬਾਪੂ ਕਹਿੰਦਾ ਮੈਂ ਘਰ ਦੀ ਨੀਂਹ ਓਨਾ ਟਾਈਮ ਨਹੀਂ ਰੱਖਣੀ ਜਿੰਨਾ ਟਾਈਮ ਤੂੰ ਪਹੁੰਚਦਾ ਨਹੀਂ। ਜਿਹਦੇ ਜਿਹਦੇ ਨਾਂ ਲਿਆ ਬਾਪੂ ਨੇ, ਸਾਰਿਆਂ ਨੇ ਪਹੁੰਚਣਾ ਵੀ ਜ਼ਰੂਰ ਹੈ ਤੇ ਬਾਪੂ ਦੀ ਮਦਦ ਵੀ ਕਰਨੀ ਹੈ।
ਹਾਂ, ਰੁਪਿੰਦਰ ਜਲਾਲ ਨੂੰ ਸੱਦਣਾ ਬੂਟਾ ਅੰਬਰੀਆਂ ਵਾਲਾ, ਫਿਰ ਝਨੇਰਾਂ ਦਾ ਕਮੇਟਰ ਫਿਰ ਮੇਹਰ ਦਾ ਰਾਜ, ਇਹ ਸਾਰਿਆਂ ਨੂੰ ਸੱਦ ਕੇ ਫਿਰ ਮੇਰੇ ਪਿੰਡ ਦੇ ਸੰਤੂ ਵਾਲਾ ਲਾਗੇ ਪਿੰਡ ਆ ਉੱਥੋਂ ਜਿਹੜੇ ਮੇਰੇ ਪ੍ਰਧਾਨ ਆ ਨਾ, ਉਹਨਾਂ ਨੂੰ ਸੱਦ ਕੇ ਫਿਰ ਮੈਂ ਮਹਾਰਾਜ ਨੀਂਹ ਰੱਖਣੀ।
ਜੀ। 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 ਲੋ ਵੀ ਦੋਸਤੋ, ਅਸੀਂ takhtupura ਸਾਹਿਬ ਆਏ ਸੀ ਟੂਰਨਾਮੈਂਟ ਦੇਖਣ। ਇੱਥੇ ਆਪਾਂ ਨੂੰ ਬਾਪੂ ਜੀ ਮਿਲੇ, ਸੇਵਾ ਕਰਦੇ ਆ।
ਢੰਡੀਆਂ ਪਿੰਡ ਆਪਣਾ।
ਢੰਡੀਆਂ ਪਿੰਡ ਤੋਂ ਜਲ ਦੀ ਸੇਵਾ ਕਰਦੇ ਆ ਹਰ ਜਗ੍ਹਾ ਜਾ ਕੇ। ਬਾਪੂ ਦੀ ਇੱਕ ਫਰਿਆਦ ਆ, ਸੁਣਿਓ ਜਰੂਰ। ਬਾਪੂ ਜੀ ਦੱਸਿਓ।
ਬਈ ਮੇਰਾ ਕਮਾਉਣ ਵਾਲਾ ਕੋਈ ਨਹੀਂ।
ਹਾਂਜੀ।
ਮੈਂ ਜਦੋਂ ਘਰੇ ਹੁੰਦਾ ਮੈਨੂੰ ਢਾਬੇ ਤੋਂ ਰੋਟੀ ਖਾਣੀ ਪੈਂਦੀ ਆ, ਪਰ ਮੇਰਾ ਇੱਕ ਇੰਨੀ ਫਰਿਆਦ ਹੈਗੀ ਵੀ ਜੇ ਮੈਨੂੰ ਸਹਿਯੋਗ ਦਿਓ, ਜ਼ਰੂਰ ਦਿਓ।
ਜੀ, ਤੇ ਬਾਈ ਜੀ ਗੱਲ ਇਹ ਆ, ਬਾਪੂ ਕਹਿੰਦਾ ਮੇਰਾ ਕਮਾਉਣ ਵਾਲਾ ਕੋਈ ਨਹੀਂ ਹੈਗਾ ਤੇ ਇਹਨੂੰ ਲੋੜ ਆ ਉਹਦਾ ਕਮਰਾ ਪਾਉਣ ਦੀ, ਕਮਰਾ ਪਾਉਣਾ ਰਿਹਾਇਸ਼ ਲਈ ਤੇ ਰੋਟੀ ਪਾਣੀ ਬਾਹਰੋਂ ਖਾਂਦਾ। ਜਿੰਨੀ ਕੁ ਥੋੜੀ ਬਹੁਤੀ ਮਦਦ ਹੁੰਦੀ ਹੈ ਕਰਿਓ, ਕਿਉਂਕਿ ਬਾਪੂ ਸੇਵਾ ਕਰਦਾ ਟੂਰਨਾਮੈਂਟਾਂ ਦੇ ਵਿੱਚ।
25 ਸਾਲ ਹੋ ਗਏ ਮਹਾਰਾਜ ਸੇਵਾ ਕਰਦੇ ਨੂੰ।
25 ਸਾਲ ਹੋ ਗਏ ਸੇਵਾ ਕਰਦੇ ਨੂੰ ਟੂਰਨਾਮੈਂਟ ਤੇ ਆਪਾਂ ਨੂੰ ਹਰੇਕ ਨੂੰ ਪਾਣੀ ਪਿਆਉਂਦਾ ਬੈਠਿਆਂ ਨੂੰ, ਕਿਉਂਕਿ ਆਪਾਂ ਜਾ ਨਹੀਂ ਸਕਦੇ ਬਾਹਰ। ਤੇ ਹੋਰ ਦੱਸੋ ਬਾਪੂ ਜੀ ਕੁਛ।
ਬਸ ਆਹ ਤੁਹਾਡੀ ਸੇਵਾ ਮਨਜ਼ੂਰ ਹੋ ਜਾਏ, ਕਿਉਂ ਆਹ ਸੀਜ਼ਨ ਲਾ ਕੇ ਪੁੱਤ ਮੈਂ ਕਮਰਾ ਸ਼ੁਰੂ ਕਰਨਾ।
ਜੀ।
ਪਰ ਉਹਦੇ ਵਿੱਚ ਮੈਂ ਰੁਪਿੰਦਰ ਜਲਾਲ ਨੂੰ ਸੱਦਣਾ ਬੂਟਾ ਅੰਬਰੀਆਂ ਵਾਲਾ, ਫਿਰ ਝਨੇਰਾਂ ਦਾ ਕਮੇਟਰ ਫਿਰ ਮੇਹਰ ਦਾ ਰਾਜ, ਇਹ ਸਾਰਿਆਂ ਨੂੰ ਸੱਦ ਕੇ ਫਿਰ ਮੇਰੇ ਪਿੰਡ ਦੇ ਸੰਤੂ ਵਾਲਾ ਲਾਗੇ ਪਿੰਡ ਆ ਉੱਥੋਂ ਜਿਹੜੇ ਮੇਰੇ ਪ੍ਰਧਾਨ ਆ ਨਾ, ਉਹਨਾਂ ਨੂੰ ਸੱਦ ਕੇ ਫਿਰ ਮੈਂ ਮਹਾਰਾਜ ਨੀਂਹ ਰੱਖਣੀ।
ਜੀ। ਜੀ। ਜੀ।
ਜਿੰਨਾ ਚਿਰ ਹਾਂ, ਜਿੰਨਾ ਚਿਰ ਮੇਰੇ ਘਰੇ ਰੁਪਿੰਦਰ ਜਲਾਲ ਨਹੀਂ ਨਾ ਜਾਂਦਾਗਾ, ਓਨਾ ਚਿਰ ਮੈਂ ਨੀਂਹ ਨਹੀਂ ਰੱਖਣੀ ਗੀ।
ਫੇਰ ਸ਼ੁਰੂਆਤ ਕਰਨੀ ਹੈ। ਲੈ ਵੀ ਰੁਪਿੰਦਰ ਜਲਾਲ ਨੂੰ ਇੱਕ ਖਾਸ ਬੇਨਤੀ ਹੈ, ਬਾਪੂ ਕਹਿੰਦਾ ਮੈਂ ਘਰ ਦੀ ਨੀਂਹ ਓਨਾ ਟਾਈਮ ਨਹੀਂ ਰੱਖਣੀ ਜਿੰਨਾ ਟਾਈਮ ਤੂੰ ਪਹੁੰਚਦਾ ਨਹੀਂ। ਜਿਹਦੇ ਜਿਹਦੇ ਨਾਂ ਲਿਆ ਬਾਪੂ ਨੇ, ਸਾਰਿਆਂ ਨੇ ਪਹੁੰਚਣਾ ਵੀ ਜ਼ਰੂਰ ਹੈ ਤੇ ਬਾਪੂ ਦੀ ਮਦਦ ਵੀ ਕਰਨੀ ਹੈ।
ਮੁੱਲ ਉਹਦੇ ਰੁਪਿੰਦਰ ਜਲਾਲ ਨੇ ਪਾਇਆ।
ਜੀ।
ਪਰ ਘਰੇ ਤੈਨੂੰ ਮੈਂ ਤਾਂ ਝੂਠ ਨਹੀਂ ਮਾਰਨਾਗਾ।
ਹਾਂਜੀ।
ਵੀ 14,000 ਤਾਂ ਮੈਨੂੰ ਘਰੇ ਮਿਲ ਗਿਆ ਆਪਣਾ, ਉੱਥੇ ਗਰਾਊਂਡ 'ਚ ਮਿਲ ਗਿਆ।
ਜੀ।
ਤੇ ਬਾਅਦ ਦੇ ਵਿੱਚ ਉਹ ਬੰਦੇ ਰੱਬ ਹੀ ਜਾਣਦਾ, ਇੱਕ ਤਾਂ ਮੈਨੂੰ ਉਹਨਾਂ ਸਕੂਟੀ ਲੈ ਕੇ ਦਿੱਤੀ ਤੇਲ ਵਾਲੀ।
ਜੀ।
ਇੱਕ ਮੇਰੇ ਘਰੇ 500 ਘੱਟ 50,000 ਮੇਰੇ ਘਰੇ ਦੇ ਗਏ ਆ।
ਜੀ।
ਉਹਦੇ ਵਿੱਚ 11,000 ਫਿਰ ਮੇਰਾ ਕਿਸੇ ਨੇ, ਰੱਬ ਹੀ ਜਾਣਦਾ ਮਹਾਰਾਜ ਜੀ, ਉਹਦਾ ਨਾਮ ਵੀ ਮੇਰੀ ਕਾਪੀ ਤੇ ਆਇਆ।
ਜੀ।
ਉਹਨਾਂ ਨੇ ਮੇਰਾ 11,000 ਫਿਰ ਪਾਇਆ। ਤੇ ਪਰ ਪੁੱਤ ਨਾ ਉਹਦੇ ਵਿੱਚ ਪੈਸੇ ਮੇਰੇ ਕਿਉਂਕਿ ਮੈਂ ਪਾਉਣਾ ਲੈਂਟਰ, ਕਮਾਉਣਾ ਤੁਹਾਨੂੰ ਪਤਾ ਮੇਰਾ ਕੋਈ ਨਹੀਂਗਾ।
ਉਹ ਤੇ ਪੈਸੇ ਲੱਗ ਜਾਂਦੇ ਕਾਫੀ।
ਹਾਂ, ਕਿਉਂ ਉਹਦੇ ਵਿੱਚ ਮੈਂ ਇਕੱਲੇ ਨੇ ਸਾਰਾ ਕੁਝ ਕਰਨਾ। ਮੁੰਡਾ ਮੇਰਾ ਨਹੀਂ, ਗੁੱਡੀਆ ਮੇਰੀ ਵਿਆਹੀ ਆ।
ਜੀ।
ਉਹਦੇ ਵਿੱਚ ਖਰਚਾ ਪੁੱਤ ਤੈਨੂੰ ਪਤਾ ਵੀ ਜਦੋਂ ਕਮਰਾ ਇੱਕ ਵਾਰੀ ਰਸੋਈ ਪਾਉਣੀ ਔਖੀ ਹੋ ਜਾਂਦੀ।
ਜੀ, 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 ਜੀ।
ਆਪਾਂ ਚੁੱਲ੍ਹਾ ਵੀ ਬਣਾਈਏ ਨਾ, ਉਹਦੇ ਵਿੱਚ ਵੀ ਚੁੱਲ੍ਹਾ ਵੀ ਲਾਉਣਾ ਔਖਾ ਹੋ ਜਾਂਦਾ।
ਬਿਲਕੁਲ, ਬਿਲਕੁਲ।
ਪਰ ਮੈਨੂੰ ਇੰਨਾ ਪਤਾ ਵੀ ਜਿਉਂਦਾ ਰਵੇ ਬਾਬਾ ਗੱਬਰ ਸਾਊਂਡ।
ਜੀ।
ਇਹ ਵਿਚਾਰਾ ਮੈਨੂੰ ਨਾਲ ਉਹਦੇ ਦਾ ਲੈ ਕੇ ਆਇਆ।
ਜੀ।
ਇਹਦੇ ਨਾਲ ਮੈਨੂੰ ਘੱਟੋ ਘੱਟ ਪੁੱਤ ਮੈਨੂੰ 15 ਸਾਲ ਹੋ ਗਏ ਆ ਪਰ ਜਦੋਂ ਮੈਂ ਘਰੇ ਇਹਦੇ ਨਾਲ ਜਾਵਾਂ, ਰਾਤ ਨੂੰ ਭਾਵੇਂ 3 ਵਜੇ ਜਾਵਾਂ, 4 ਵਜੇ ਜਾਈਏ, ਜਿਹੋ ਜੀ ਬਾਬੇ ਨੇ ਰੋਟੀ ਖਾਣੀ ਨਾ, ਉਹੋ ਜੀ ਮੈਨੂੰ ਮਿਲਣੀ ਆ।
ਜੀ।
ਜਿਉਂਦੀ ਰਵੇ ਧੀ, ਜਿਹੜੀ ਰੋਟੀਆਂ ਵਿਚਾਰੀ ਪਕਾ ਕੇ ਸਾਨੂੰ ਬਾਬੇ ਨੂੰ ਤੇ ਮੈਨੂੰ ਦਿੰਦੀ ਆ।
ਜੀ ਜੀ, ਕੋਈ ਨਹੀਂ ਬਾਪੂ ਜੀ, ਤੁਹਾਡੀ ਮਦਦ ਜ਼ਰੂਰ ਹੋਊਗੀ। ਬਾਕੀ ਆਪਾਂ ਬੇਨਤੀ ਕਰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ। ਵੀਡੀਓ ਵੱਧ ਤੋਂ ਵੱਧ ਬਾਈ ਜੀ ਵੀਡੀਓ ਸ਼ੇਅਰ ਕਰ ਦਿਓ, ਕੋਈ ਨਾ ਕੋਈ ਦਾਨੀ ਵੀਰ ਬਾਪੂ ਦੀ ਮਦਦ ਕਰ ਸਕੇ, ਕਿਉਂਕਿ ਸਭ ਦੀ ਮਦਦ ਕਰਦੇ, ਇਹਦੀ ਪ੍ਰਮਾਤਮਾ ਆਪੇ ਕਰੂ। ਸੋ ਕੋਈ ਨਾ ਕੋਈ ਰੱਬੀ ਰੂਹ ਆ ਕੇ ਇਹਦੀ ਮਦਦ ਜ਼ਰੂਰ ਕਰੂ। ਬਾਪੂ ਜੀ ਨੰਬਰ ਬੋਲ ਦਿਓ ਬਾਈ ਜੀ, ਨੰਬਰ ਤੇ ਕਨੈਕਟ ਕਰ ਲਿਓ ਬਾਪੂ ਨਾਲ ਜਦੋਂ ਵੀ ਲੋੜ ਹੋਈ। ਨੰਬਰ ਮੈਂ ਬੋਲ ਦੇਣਾ, ਬਾਪੂ ਦਾ ਨੰਬਰ ਹੈਗਾ 88722 27076। ਹਾਂ, ਫੋਨ ਹੈਗਾ ਤੁਹਾਡੇ ਕੋਲ ਜੀ?
ਹਾਂਜੀ।
ਤੇ ਆਪਾਂ ਕੈਪਸ਼ਨ ਦੇ ਵਿੱਚ ਵੀ ਨੰਬਰ ਲਿਖਾਂਗੇ। WhatsApp ਤਾਂ ਚੱਲਦਾ ਨਹੀਂ ਹੋਣਾ ਬਾਪੂ, ਛੋਟਾ ਫੋਨ ਆ। ਬਾਪੂ ਨਾਲ ਕਨੈਕਟ ਕਰੋ ਤੇ ਜਿੰਨੀ ਕੁ ਹੋ ਸਕਦੀ ਹੈ ਵੱਧ ਤੋਂ ਵੱਧ ਸੇਵਾ ਕਰੋ, ਬਾਪੂ ਦਾ ਕਮਰਾ ਪੈ ਜੇ, ਕਿਉਂਕਿ ਹਰ ਬੰਦੇ ਦੀ ਸੇਵਾ ਕਰਦਾ। ਕਿਵੇਂ, ਸਹੀ ਹੈ ਨਾ ਬਾਈ ਗੱਲ?
ਹਾਂਜੀ ਹਾਂਜੀ ਵੀਰੇ।
ਸਹੀ ਹੈ ਨਾ ਮਦਦ ਤੇਰੀ, ਹਨਾ ਬਾਈ? ਹਾਂ।